ਇੱਲੀ ਇੱਕ ਵਾਰ ਇੱਕ ਸੈਮੀਨਾਰ ਹੋਇਆ ਸੀ ਗ੍ਰੰਥੀ ਕੈਸਾ ਹੋਵੇ ਤੇ ਮੈਂ ਉੱਥੇ ਵੀ ਬੇਨਤੀ ਕੀਤੀ ਸੀ ਉਹਨਾਂ ਨਾਲ ਉਹਦਾ ਵਿਸ਼ਾ ਇਹ ਰੱਖਿਆ ਸੀ ਗ੍ਰੰਥੀ ਕੈਸਾ ਹੋਵੇ ਤੇ ਮੈਂ ਜਦੋਂ ਮੇਰਾ ਸਮਾਂ ਸੀ 5 ਮਿੰਟ ਉੱਥੇ ਬੋਲਣਾ ਸੀ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਗ੍ਰੰਥੀ ਉੱਥੇ ਬੜਿਆਂ ਨੇ ਕਿਹਾ ਵੀ ਗ੍ਰੰਥੀ ਬਾਬਾ ਬੁੱਢਾ ਜੀ ਵਰਗਾ ਹੋਵੇ ਭਾਈ ਮਨੀ ਸਿੰਘ ਵਰਗਾ ਹੋਵੇ ਤੇ ਜਦੋਂ ਮੇਰਾ ਸਮਾਂ ਆਇਆ ਮੈਂ ਉਹਨਾਂ ਨੂੰ ਕਿਹਾ ਵੀ ਜੇ ਮੈਨੂੰ ਆਗਿਆ ਦਿਓ ਤੁਸੀਂ ਤੇ ਮੈਂ ਥੋੜਾ ਜਿਆ ਇਹਨੂੰ ਟੌਪਿਕ ਨੂੰ ਚੇਂਜ ਕਰ ਲਾਂ ਕਿਉਂਕਿ ਤੁਸੀਂ ਕਿਹਾ ਵੀ ਬਾਬਾ ਬੁੱਢਾ ਜੀ ਵਰਗਾ ਤੇ ਭਾਈ ਮਨੀ ਸਿੰਘ ਵਰਗਾ ਗ੍ਰੰਥੀ ਹੋਣ ਇਹਦੇ ਤੋਂ ਵਧੀਆ ਮੈਂ ਕੀ ਦੱਸ ਸਕਦਾ ਹਰ ਵਾਰੋ ਜੇ ਕੋਈ ਕਹੇ ਮਨੀ ਸਿੰਘ ਹੋਰ ਅਗਾਂਹ ਗ੍ਰੰਥੀ ਚਾਹੀਦਾ ਹੈ ਇਹਦੇ ਤੋਂ ਵਧੀਆ ਕੋਈ ਹੋਰ ਪਰਿਭਾਸ਼ਾ ਦਿੱਤੀ ਜਾ ਸਕਦੀ ਨਾ ਸਵਾਲ ਹੀ ਪੈਦਾ ਹੋ ਜਾਂਦਾ ਇਸੇ ਕਰ ਮੈਂ ਕਿਹਾ ਜੇ ਪਰਮਿਸ਼ਨ ਹੋਵੇ ਮੈਂ ਟੌਪਿਕ ਚੇਂਜ ਕਰ ਲਾਂ ਥੋੜਾ ਜਿਹਾ ਕਹਿੰਦੇ ਕਿ ਮੈਂ ਕਿਹਾ ਮੈਂ ਇਹ ਤੇ ਬੋਲਣਾ ਚਾਹਣਾ ਵੀ ਪ੍ਰਬੰਧਕ ਐਸਾ ਤੇ ਤਾਂ ਖੜਕ ਤੇ ਉਹਨਾਂ ਨੂੰ ਵੀ ਗਈ ਵੀ ਇਹ ਤਾਂ ਬੰਦਾ ਠੀਕ ਨਹੀਂ ਪਰ ਮੈਂ ਹੁਣ ਕਹਿ ਕੀ ਸਕਦੇ ਸੀ ਮੈਂ ਮਾਈਕ ਤੇ ਸੀ ਕਹਿੰਦੇ ਬੋਲ ਲਓ ਮੈਂ ਕਮ ਮਨੀ ਸਿੰਘ ਜੀ ਦੇ ਵੇਲੇ ਪ੍ਰਬੰਧਕ ਕੋਣ ਸੀ ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਮੈਂ ਕਿਹਾ ਹੁਣ ਕਿੱਦਾਂ ਦੇ ਰਹਿਣਾ ਮਾਫ ਕਰਿਓ ਮੇਰੇ ਕਿਸੇ ਇੱਕ ਨਾਲ ਰੋਲਾ ਨਹੀਂ ਦੱਸਿਓ ਮੈਨੂੰ ਗੁਰਦੁਆਰਾ ਗੁਰੂ ਦਾ ਹੁੰਦਾ ਉੱਚੀ ਬੋਲ ਕੇ ਦੱਸੋ ਗੁਰਦੁਆਰਾ ਕੀ ਦਾ ਹੈ ਪਰ ਜਲਦੀ ਪੀਲੀ ਆ ਉੱਥੇ ਫਿਰ ਗੁਰੂ ਦਾ ਕਿੱਥੇ ਰਹਿ ਗਿਆ ਤਾਂ ਨਹੀਂ ਐ ਨਾ ਵੀ ਗੁਰਦੁਆਰਾ ਗੁਰੂ ਦਾ ਹੈ ਚੰਨ ਦੀ ਨਹੀਂ ਕਿਸੇ ਦੂਜੇ ਦੀ ਹੈ ਗੁਰਦੁਆਰੇ ਗੁਰੂ ਦੀ ਚਲਾਉਣ ਤਾਂ ਜਿਹੜਾ ਵੀ ਯਤਨ ਕਰੇਗਾ ਸਾਰਿਆਂ ਨੇ ਉਹਦੇ ਵਿਰੋਧੀ ਹੋ ਜਾਣਾ ਹੈ ਵੀ ਇਹ ਬੰਦਾ ਕਿਉਂ ਗੁਰੂ ਦੀ ਗੱਲ ਕਰਦਾ ਸਾਡੀ ਕਿਉਂ ਨਹੀਂ ਕਰਦਾ ਰੋਲ ਆਇਆ ਹੈ ਗੁਰਦੁਆਰਾ ਗੁਰੂ ਦਾ ਹੈ ਗੁਰਦੁਆਰਾ ਗੁਰੂ ਦਾ ਹੈ ਹਕੀਕਤ ਹੈ ਅੱਜ ਗੁਰਦੁਆਰੇ ਗੁਰੂ ਦੀ ਨਹੀਂ ਚਲਦੀ ਗੁਰਦੁਆਰੇ ਕਿਸੇ ਦੂਜੇ ਦੀ ਚਲਦੀ ਹੈ ਫਿਰ ਕਿੱਥੇ ਚੱਲੇਗੀ ਸਾਡੇ ਗੁਰੂ ਦੀ ਜੇ ਗੁਰਦੁਆਰਾ ਹੀ ਨਹੀਂ ਚੱਲਣ ਦਿੰਦੇ। ਬੋਰ ਦੇ ਕਿਤੇ ਕੋਈ ਪੰਗਤੀ ਛੋੜਿਆ ਅੰਨ ਕਰੇ ਪਖੰਡ ਨਾ ਸਵਾਗਣ। ਕਹਿੰਦਾ ਕਿਤੇ ਰੌਲਾ ਫਿਰ। ਅਗਲੇ ਕਹਿੰਦੇ ਬਾਬਾ ਇਹ ਨਹੀਂ ਭੁੱਲਣ। ਸਾਡਾ ਇੱਕ ਪ੍ਰਚਾਰਕ ਹੈ। ਬੋਰ ਦੇ ਇਲਾਕੇ ਚ ਉਹਨੇ ਕਿਤੇ ਵਰਤਾ ਵਾਲੇ ਦਿਨਾਂ ਚ ਬੋਲਦਾ ਛੋੜਿਆ ਅੰਨ ਕਰੇ ਪਖੰਡ ਸਾਰਾ ਪਿੰਡ ਇਕੱਠਾ ਹੋ ਗਿਆ ਉਹਨੂੰ ਭਾ ਲਿਓ ਕਹੇ ਕਹ ਗੱਤ ਕਬੀਰ ਜੀ ਨੇ ਆਏ ਕਹੇ ਬਾਣੀ ਚ ਭਗਤ ਕਬੀਰ ਜੀ ਨੇ ਆਏ ਕਹੇ ਅੱਛਾ ਤੁਸੀਂ ਮੈਂ ਹੁਣ ਮੈਂਟੈਲਿਟੀ ਵੇਖਿਓ ਜਿਹੜੇ ਪ੍ਰਬੰਧਕ ਉਹਨੂੰ ਕਹਿੰਦੇ ਸੀ ਬੋਲਣਾ ਨਹੀਂ ਨਾ ਉਹ ਕਹਿੰਦਾ ਭਗਤ ਜੀ ਨੇ ਆਏ ਕਹੇ ਕਬੀਰ ਜੀ ਆਏ ਕਹਿੰਦੇ ਨੇ ਕਬੀਰ ਜੀ ਆਏ ਕਹਿੰਦੇ ਨੇ ਉਹਨਾਂ ਚ ਕਬੀਰ ਕਹਿੰਦਾ ਤੂੰ ਤੇ ਕਬੀਰ ਹੀ ਸਿਆਣੀ ਰਹਿ ਗਏ ਹੋ ਬਾਕੀ ਸਾਰੇ ਗੋਲੇ ਬੈਠੇ ਨੇ ਉਹਨੂੰ ਇਹ ਵੀ ਨਹੀਂ ਸੀ ਪਤਾ ਵੀ ਕਬੀਰ ਕੌਣ ਹੈ ਉਹਨੇ ਸੋਚਿਆ ਵੀ ਆਪਣੇ ਕਿਸੇ ਬੰਦੇ ਦਾ ਨਾਮ ਲਈ ਜਾਂਦਾ ਹੋਣਾ ਹੈ